ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? I hope you all are doing well. ਤੇ ਅੱਜ ਆਪਾਂ ਅਹ, ਨਵੀਂ ਵੀਡੀਓ ਦੇ ਨਾਲ ਪੇਸ਼ ਹੋਏ ਤੁਹਾਡੇ ਕੋਲ। ਤੇ ਇੱਕ ਚੀਜ਼ ਆਪਾਂ ਦੇਖੀ ਹੈ ਕਿ ਜੇ ਆਪਾਂ ਨਾ ਅਹ, ਘਰੇ ਸ਼ੀਸ਼ੇ ਦਾ ਕੰਮ ਕਰਾ ਲੈਂਦੇ ਆ ਤਾਂ ਫਿਰ ਉਹਦੀ ਸਫਾਈ ਦੀ ਬਹੁਤ ਵੱਡੀ ਪ੍ਰੋਬਲਮ ਖੜੀ ਹੋ ਜਾਂਦੀ ਹੈ ਤੇ ਕਈ ਵਾਰੀ ਤਾਂ ਸਾਰੀ ਛੁੱਟੀ ਲੱਗ ਜਾਂਦੀ ਹੈ ਵੀ ਬੰਦੇ ਨੂੰ ਨਾ ਐਂ ਲੱਗਦਾ ਵੀ ਮੈਂ ਕਿੱਥੋਂ ਪੰਗਾ ਲੈ ਲਿਆ, ਕੱਲ੍ਹ ਨੂੰ ਇੰਨਾ ਸ਼ੀਸ਼ਾ ਲਵਾ ਲਿਆ ਤੇ ਪਰ ਸੋਹਣਾ ਹੀ ਸ਼ੀਸ਼ੇ ਦਾ ਵਰਕ ਲੱਗਦਾ ਹੈ, ਕਰੀਏ ਕੀ। ਤੇ ਪਰ ਜੇ ਤੁਸੀਂ ਆ ਜਿਹੜਾ ਹੁਣ ਮੈਂ ਤੁਹਾਨੂੰ ਦੱਸੂਗੀ ਮਟੀਰੀਅਲ, ਜੇ ਤੁਸੀਂ ਇਹ ਸੋਲੂਸ਼ਨ ਬਣਾ ਲੈਂਦੇ ਹੋ ਤਾਂ ਐਂ ਹੀ ਸਫਾਈ ਹੋ ਜਾਂਦੀ ਹੈ ਬਸ। ਤੇ ਬਹੁਤ ਸਿੰਪਲ ਹੈ, ਕੁਝ ਵੀ ਨਹੀਂ ਹੈਗਾ। ਮੈਂ ਇਹਨੂੰ ਪਿਛਲੇ ਦੋ ਤਿੰਨ ਸਾਲ ਤੋਂ ਵਰਤ ਰਹੀ ਹਾਂ ਤੇ ਕੋਈ ਮਤਲਬ ਉਹ ਨਹੀਂ ਹੈਗਾ ਕੋਈ ਹੱਥਾਂ ਲਈ ਖਾਰਸ਼ ਹੈ ਜਾਂ ਕੋਈ ਇਹਦੀ ਸ਼ੈਲਫ ਲਾਈਫ ਹੈ, ਕੁਝ ਨਹੀਂ, ਜਿੰਨਾ ਚਿਰ ਮਰਜ਼ੀ ਪਿਆ ਰਵੇ, ਪੂਰਾ ਟਾਈਮ ਤੁਹਾਡਾ ਇਹ ਚੱਲਦਾ ਰਹਿੰਦਾ। ਇਹਦੇ ਵਾਸਤੇ ਕੀ ਚਾਹੀਦਾ ਸਾਨੂੰ? ਨੇੜੇ ਕਰੋ, ਨੇੜੇ ਹੀ ਆ। ਮੈਂ ਨਾ ਇਹ ਨਿੰਬੂ ਸਣੇ ਛਿਲਕੇ ਹੀ ਮਿਕਸੀ ਮਾਰ ਲਈ ਸੀਗੀ ਤੇ ਮੈਂ ਹੁਣ ਇਹਨਾਂ ਨੂੰ ਪੁਣ ਦਿੰਦੀ ਹਾਂ ਥੋੜਾ ਜਿਹਾ, ਤਾਂ ਕਿ ਉਹ ਥੋੜਾ ਜਿਹਾ ਨਿੰਬੂ ਮੈਂ, ਤੁਹਾਡੇ ਕੋਲ ਇੰਨਾ ਨਾ ਹੋਵੇ ਤਾਂ ਜ਼ਰੂਰੀ ਨਹੀਂ ਤੁਸੀਂ ਇੰਨਾ ਹੀ ਲੈਣਾ ਜਿੰਨਾ ਮੈਂ ਲਿਆ, ਠੀਕ ਹੈ। ਮੇਰੇ ਕੋਲ ਤਾਂ ਸੀਗਾ, ਘਰ ਦੇ ਨਿੰਬੂ ਸੀਗੇ, ਮੈਂ ਉਹਨਾਂ ਨੂੰ ਮਿਕਸੀ 'ਚ ਮਾਰ ਕੇ ਰੱਖ ਲਿਆ ਸੀਗਾ, ਠੀਕ ਹੈ। ਤੇ ਮੈਂ ਇਹਨੂੰ ਪੁਣ ਲਿਆ ਹੁਣ। ਤੇ ਤੁਸੀਂ ਇਹਨੂੰ ਜੇ ਇੰਨਾ ਨਾ ਹੋਵੇ ਤੁਹਾਡੇ ਕੋਲ, ਤੁਸੀਂ ਇੱਕ ਇੱਕ ਨਿੰਬੂ, ਮੈਂ ਨਾ ਇਹ ਨਿੰਬੂ ਸਣੇ ਛਿਲਕੇ ਹੀ ਮਿਕਸੀ ਮਾਰ ਲਈ ਸੀਗੀ ਤੇ ਮੈਂ ਹੁਣ ਇਹਨਾਂ ਨੂੰ ਪੁਣ ਦਿੰਦੀ ਹਾਂ ਥੋੜਾ ਜਿਹਾ, ਤਾਂ ਕਿ ਉਹ ਥੋੜਾ ਜਿਹਾ ਨਿੰਬੂ ਮੈਂ, ਤੁਹਾਡੇ ਕੋਲ ਇੰਨਾ ਨਾ ਹੋਵੇ ਤਾਂ ਜ਼ਰੂਰੀ ਨਹੀਂ ਤੁਸੀਂ ਇੰਨਾ ਹੀ ਲੈਣਾ ਜਿੰਨਾ ਮੈਂ ਲਿਆ, ਠੀਕ ਹੈ। ਮੇਰੇ ਕੋਲ ਤਾਂ ਸੀਗਾ, ਘਰ ਦੇ ਨਿੰਬੂ ਸੀਗੇ, ਮੈਂ ਉਹਨਾਂ ਨੂੰ ਮਿਕਸੀ 'ਚ ਮਾਰ ਕੇ ਰੱਖ ਲਿਆ ਸੀਗਾ, ਠੀਕ ਹੈ। ਤੇ ਮੈਂ ਇਹਨੂੰ ਪੁਣ ਲਿਆ ਹੁਣ। ਤੇ ਤੁਸੀਂ ਇਹਨੂੰ ਜੇ ਇੰਨਾ ਨਾ ਹੋਵੇ ਤੁਹਾਡੇ ਕੋਲ, ਤੁਸੀਂ ਇੱਕ ਇੱਕ ਨਿੰਬੂ ਨੂੰ ਨਿਚੋੜ ਸਕਦੇ ਹੋ, ਠੀਕ। ਤੇ ਇਹਦੇ ਵਿੱਚ ਆਪਾਂ ਪਾਉਣਾ ਹੈਗਾ ਨਾਲ ਸਿਰਕਾ, ਇੰਨਾ ਸਾਰਾ ਲਗਭਗ ਮੈਂ ਬਰਾਬਰ ਦਾ ਹੀ ਪਾਤਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਿੱਠਾ ਸੋਡਾ। ਕੋਈ ਮਿਣਤੀ ਨਹੀਂ ਹੈਗੀ ਵੀ ਦੋ ਚਮਚੇ ਪਾਓ, ਤਿੰਨ ਪਾਓ, ਠੀਕ ਹੈ। ਇੰਨਾ ਸਾਰਾ ਪਾ ਲਾਂਗੇ ਆਪਾਂ, ਇਹ ਕੋਈ ਦੋ ਕੁ ਚਮਚੇ ਤਾਂ ਹੋਣੀ ਹੈ। ਲਓ ਜੀ, ਇਹ ਪਾ ਲਿਆ। ਤੇ ਫਿਰ ਆਪਾਂ ਇਹ 'ਚ ਪਾਵਾਂਗੇ ਵਿਮ ਬਾਰ। ਕੋਈ ਵੀ ਤੁਸੀਂ ਸੋਪ ਜਿਹੜੀ ਬਰਤਨ ਸਾਫ਼ ਕਰਨ ਵਾਲਾ ਲਿਕੁਇਡ ਸੋਪ ਹੈ, ਉਹ ਤੁਸੀਂ ਇਹ 'ਚ ਪਾ ਲੈਣੀ ਹੈ, ਠੀਕ ਹੈ। ਤੇ ਇਹਨੂੰ ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਗੀ, ਕਿਉਂਕਿ ਫਿਰ ਨਾ ਬਹੁਤ ਜ਼ਿਆਦਾ ਉਹ ਹੋ ਜਾਂਦਾ ਹੈ, ਸੋਪ ਹੀ ਸੋਪ ਹੋ ਜਾਂਦੀ ਹੈ, ਫਿਰ ਉਹਨੂੰ ਸਾਫ਼ ਕਰਨਾ ਔਖਾ ਹੋ ਜਾਂਦਾ ਹੈ, ਠੀਕ ਹੈ। ਤੇ ਹੁਣ ਇਹ ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਦੋ ਤਰੀਕੇ ਨਾਲ ਵਰਤਾਂਗੇ। ਇੱਕ ਤਾਂ ਇਹ ਕਿ ਇਹਨੂੰ ਆਪਾਂ ਇਸ ਤਰ੍ਹਾਂ ਦੀ ਬੋਟਲ 'ਚ ਭਰ ਕੇ ਰੱਖ ਲਾਂਗੇ, ਜਿਹਦੇ 'ਚ ਮੈਂ ਆਲਰੇਡੀ ਪਿਛਲੇ ਦੋ ਤਿੰਨ ਸਾਲ ਪਹਿਲਾਂ ਇਹ ਬਣਾਇਆ ਸੀ ਤੇ ਹੁਣ ਇੰਨਾ ਕੁ ਰਹਿ ਗਿਆ। ਕੋਈ ਲਾਈਫ ਨਹੀਂ ਹੈਗੀ ਇਹਦੀ ਐਂ ਵੀ ਇਹ ਮਹੀਨਾ ਚੱਲਣਗੇ ਜਾਂ ਦਸ ਦਿਨ ਚੱਲਣਗੇ ਜਾਂ ਵੀਹ ਦਿਨ ਚੱਲਣਗੇ, ਬਹੁਤ ਚਿਰ ਚੱਲੀ ਜਾਂਦਾ, ਕਿਉਂਕਿ ਆਪਾਂ ਇਹ 'ਚ ਕੋਈ ਪਾਣੀ ਪੂਣੀ ਕੁਛ ਨਹੀਂ ਪਾਇਆ ਜਿਹਦੇ ਨਾਲ ਇਹ ਖਰਾਬ ਹੋ ਸਕਦਾ। ਤੇ ਖਾਲੀ ਬੋਟਲ ਇਸ ਤਰ੍ਹਾਂ ਦੀ ਲੈ ਲੈਣੀ ਤੁਸੀਂ, ਠੀਕ ਹੈ, ਤੇ ਉਹਦੇ 'ਚ ਤੁਸੀਂ ਇਹ ਪਾ ਲੈਣਾ ਹੈ। ਤੇ ਦੂਸਰਾ ਤਰੀਕਾ ਮੈਂ ਤੁਹਾਨੂੰ ਇੱਕ ਹੋਰ ਦੱਸੂੰਗੀ ਇਹਦਾ, ਠੀਕ ਹੈ। ਇਹਦੇ 'ਚੋਂ ਮੈਂ ਥੋੜਾ ਜਿਹਾ ਤਾਂ ਹੁਣ ਇਹ 'ਚ ਪਾ ਲੈਣੀ ਹੈ।
ਠੀਕ ਹੈ, ਹੋਰ ਲਈਏ ਜਿਹੜਾ ਇਹਦੇ 'ਚ ਆਪਾਂ ਸੋਡਾ ਪਾਇਆ ਸੀ। ਜੇ ਤੁਸੀਂ ਇਹਦੀ ਕੁਆਂਟੀਟੀ ਵਧਾਉਣੀ ਹੈ ਤਾਂ ਤੁਸੀਂ ਇਹੀ ਚੀਜ਼ਾਂ ਵਧਾਈ ਜਾਣੀ ਹੈ ਬਸ, ਠੀਕ ਹੈ। ਤੇ ਲਓ, ਇਹਦੇ ਨਾਲ ਮੈਂ ਇੱਕ ਤਾਂ ਮੈਂ ਇਹਦੇ 'ਚ ਬਣਾ ਕੇ ਰੱਖੂੰਗੀ, ਦੋ ਬਣਾਉਂਗੀ ਮੈਂ। ਲਓ ਜੀ, ਇੱਕ ਤਾਂ ਬਣ ਗਈ ਆਪਣੀ, ਇਹ ਮੈਂ ਭਰ ਲਈ, ਜਿਹਦੇ ਮੈਂ ਜਿਹਦੇ ਨਾਲ ਮੈਨੂੰ ਤੁਹਾਨੂੰ ਨਾ ਹੈਰਾਨੀ ਹੋਊਗੀ ਵੀ ਜਿਹੜੀ chimney ਹੁੰਦੀ ਹੈ ਆਪਣੀ, ਹੈ ਨਾ, ਗੈਸ chimney ਹੁੰਦੀ ਹੈ, ਸਭ ਤੋਂ ਔਖਾ ਸਾਫ਼ ਕਰਨਾ ਉਹਨੂੰ ਹੈ, ਕਿਉਂਕਿ ਉਹਦੇ ਉੱਤੇ ਬਹੁਤ ਜ਼ਿਆਦਾ ਉਹ ਹੁੰਦਾ ਹੈ, ਚਿ ਚਿਪਚਿਪਾ ਹੁੰਦਾ ਉਹ। ਉਹਨੂੰ ਆਪਾਂ ਇਹਦੇ ਨਾਲ ਮਤਲਬ ਸ਼ਾਵਰ ਕਰਕੇ ਜਿੱਥੇ ਮਰਜ਼ੀ ਤੁਸੀਂ ਸਫਾਈ ਕਰ ਲਓ। ਕਿਉਂਕਿ ਮੈਂ ਬਾਹਰ ਕੱਢ ਲਿਆ ਸੀ ਨਾ, ਖਾਲੀ ਹੋ ਗਈ ਪਾਈਪ, ਥੋੜ੍ਹਾ ਟਾਈਮ ਲੱਗੂਗਾ, ਠੀਕ ਹੈ। ਤੇ ਤੁਸੀਂ ਇਹਨੂੰ ਇੱਦਾਂ ਸਾਫ਼ ਕਰ ਲੈਣਾ। ਇੱਕ ਮੈਂ ਇਹਦੇ 'ਚ ਹੋਰ ਬਣਾਉਂਗੀ ਅੱਜ, ਮੈਨੂੰ ਡਬਲ ਚਾਹੀਦੀ ਹੈ, ਇਸ ਲਈ ਮੈਂ ਦੂਜਾ ਆਈਡੀਆ ਵੀ ਤੁਹਾਨੂੰ ਦਿੰਦੀ ਹਾਂ, ਉਹ ਹੋਰ ਵੀ ਜ਼ਿਆਦਾ ਵਧੀਆ ਆਈਡੀਆ। ਉਹਦੇ ਵਿੱਚ ਵੀ ਇਹੀ ਕਰਨਾ, ਮੈਂ ਇਹੀ ਚੀਜ਼ਾਂ ਲੈਣੀਆਂ। ਤੇ ਇੰਨਾ ਸਾਰਾ ਮੈਂ ਨਿੰਬੂ ਦਾ ਰਸ ਲੈ ਲਿਆ, ਸਿਰਕਾ, ਵਾਈਟ ਵਿਨੇਗਰ, ਠੀਕ ਹੈ। ਮੈਂ ਜ਼ਿਆਦਾ ਪਾਉਂਗੀ ਹੁਣ ਥੋੜ੍ਹਾ ਜਿਹਾ, ਕਿਉਂਕਿ ਮੈਂ ਜ਼ਿਆਦਾ ਬਣਾ ਕੇ ਰੱਖਣਾ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਉਹੀ ਸੇਮ ਮਿੱਠਾ ਸੋਡਾ। ਮਿੱਠਾ ਸੋਡਾ ਤੁਸੀਂ ਘਰੋਂ ਬਿਲਕੁਲ ਨਾ ਖਤਮ ਕਰਿਆ ਕਰੋ, ਬਹੁਤ ਕੰਮ ਦੀ ਚੀਜ਼ ਹੈ ਇਹ, ਬਹੁਤ ਹੀ ਜ਼ਿਆਦਾ, ਠੀਕ ਹੈ। ਤੇ ਫਿਰ ਆਪਾਂ ਪਾਵਾਂਗੇ ਵਿਮ ਬਾਰ, ਵਿਮ ਬਾਰ ਨਹੀਂ, ਠੀਕ ਹੈ। ਲਓ ਜੀ, ਇਹਨੂੰ ਆਪਾਂ ਹਿਲਾ ਲੈਂਦੇ ਹਾਂ। ਮੈਨੂੰ ਲੱਗਦਾ ਬਾਹਰ ਨਿਕਲੂ, ਜ਼ਿਆਦਾ ਹੋ ਗਿਆ। ਰੀਚ ਕਰ ਲਿਆ, ਠੀਕ ਹੈ। ਥੋੜ੍ਹਾ ਜਿਹਾ ਨਿਕਲੂਗਾ, ਕੋਈ ਗੱਲ ਨਹੀਂ, ਉਤਲੀ ਉਤਲੀ ਝੱਗ ਜੀ, ਫਿਰ ਇਹਨੇ ਠੰਡਾ ਜਿਹਾ ਹੋ ਜਾਣਾ, ਥੋੜ੍ਹੀ ਦੇਰ 'ਚ ਸੈੱਟ ਹੋ ਜਾਣਾ। ਭਾਂਡਾ ਮੇਰਾ ਕੋਈ ਛੋਟਾ ਸੀਗਾ। ਇਹ ਇਹਦੇ 'ਚ ਨਾ ਜਿਹੜੀ ਮੇਨ ਚੀਜ਼ ਹੈ ਉਹ ਇਹ ਹੈ ਕਿ ਕੋਈ ਵੀ ਤੁਹਾਡੇ ਆਲਤੂ ਫਾਲਤੂ ਜਿਹੜੇ ਕੱਪੜੇ ਪਏ ਆ ਨਾ, ਉਹਨਾਂ ਦੇ ਤੁਸੀਂ ਪੀਸ ਕੱਟ ਲੈਣੇ ਆ। ਮੇਰੇ ਕੋਲ ਤਾਂ ਚੱਲ ਕੱਟਣ ਦੀ ਲੋੜ ਹੀ ਨਹੀਂ, ਇਸ ਤਰ੍ਹਾਂ ਦਾ ਹੀ ਹੈ ਜਿਹੜਾ ਉੱਦਾਂ ਹੀ ਹੋ ਜਾਣਾ ਕਾਟਨ ਦੇ ਪੀਸ। ਜਿੰਨੇ ਵੀ ਫਾਲਤੂ ਕੱਪੜੇ ਪਏ ਨਾ ਤੁਹਾਡੇ, ਉਹ ਬਹੁਤ ਕੰਮ ਆਉਣਗੇ ਹੁਣ ਜਦੋਂ ਇਹ ਆਈਡੀਆ ਤੁਸੀਂ ਯੂਜ਼ ਕਰਨੇ, ਠੀਕ ਹੈ।
ਲਓ ਜੀ, ਇਦੂੰ ਵੀ ਛੋਟੇ ਕਰ ਲਓ ਬੇਸ਼ੱਕ। ਜੇ ਤੁਹਾਡੇ ਕੋਲ ਥੋੜ੍ਹਾ ਜਿਹਾ ਮੋਟਾ ਹੋਇਆ ਕੱਪੜਾ ਤਾਂ ਛੋਟੇ ਕਰ ਲਿਓ, ਨਹੀਂ ਤਾਂ ਏਡਾ ਕੁ ਵੀ ਚੱਲ ਜੂਗਾ ਜਿੱਡਾ ਕਿ ਹੈਗਾ। ਠੀਕ ਹੈ, ਏਡੇ ਏਡੇ ਪੀਸ ਆਪਾਂ ਬਣਾ ਕੇ ਰੱਖ ਲੈਣੇ ਆ। ਚਾਹੇ ਤੁਹਾਡੇ ਸਿੰਥੈਟਿਕ ਹੈ, ਚਾਹੇ ਕਾਟਨ ਦੀ ਹੈ। ਕਾਟਨ ਦੀ ਹੈ ਤਾਂ ਬਾਹਲੀ ਵਧੀਆ ਗੱਲ ਹੈ। ਠੀਕ ਹੈ, ਇੱਦਾਂ ਦੀ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਇੱਕ ਡੱਬੇ 'ਚ। ਕੂਲਾ ਹੋ ਗਿਆ, ਕਿਤੇ ਹੱਥ 'ਚੋਂ ਨਾ ਛੁੱਟ ਜੇ। ਟਾਈਮ ਬਾਅਦ ਇਹਨੇ ਇੱਦਾਂ ਹੀ ਲੀਕੁਇਡ ਜਿਹਾ ਹੋ ਜਾਣਾ। ਹੁਣ ਤੁਸੀਂ ਸੋਚਣਾ ਵੀ ਇਹਦੇ 'ਚ ਜਦੋਂ ਆਪਾਂ ਸਿਰਕਾ ਹੀ ਪਾਉਣਾ ਸੀ ਤਾਂ ਫਿਰ ਨਿੰਬੂ ਦੀ ਕੀ ਲੋੜ ਸੀ? ਨਿੰਬੂ ਦੀ ਨਾ ਖੁਸ਼ਬੂ ਬਹੁਤ ਸੋਹਣੀ ਹੁੰਦੀ ਹੈ। ਇੱਕ ਤਾਂ ਇਹਦੀ ਪਾਵਰ ਵਧਾ ਦਿੰਦਾ ਇਹ। ਇਹਦੇ 'ਚ ਸਾਰੀਆਂ ਲੀਰਾਂ ਆਪਾਂ ਇਕੱਠੀਆਂ ਕਰਕੇ ਇਹ 'ਚ ਪਾ ਦੇਣੀਆਂ। ਠੀਕ ਹੈ, ਜਿੰਨੀਆਂ ਵੀ ਤੁਹਾਡੇ ਕੋਲ ਇਹਦੇ 'ਚ ਡੱਬੇ 'ਚ ਪੈ ਸਕਣ ਤੇ ਉਹ ਪਾ ਕੇ ਆਪਾਂ ਇਹਦੇ 'ਚ ਰੱਖ ਦੇਣਾ ਹੈ। ਲਓ ਜੀ, ਆਪਾਂ ਇੱਦਾਂ ਇਹਨੂੰ ਲੀਰਾਂ ਇਹਦੇ ਵਿੱਚ ਪਾ ਕੇ ਭਿਉਂ ਦੇਣੀ ਹੈ। ਠੀਕ ਹੈ, ਤੇ ਇਹਨੇ ਨਾ ਥੱਲੇ ਚਲਿਆ ਜਾਣਾ ਥੋੜ੍ਹੀ ਦੇਰ ਬਾਅਦ, ਜਿਵੇਂ ਝੱਗ ਹੋਣੀ ਜਾਣ ਲੱਗ ਗਈ, ਟੈਂਪਰੇਚਰ ਚੇਂਜ ਹੋ ਜਾਊਗਾ ਤੇ ਇਹਦੀ ਰਿਐਕਸ਼ਨ ਹੈ ਜਿਹੜੀ ਉਹ ਸਲੋ ਹੋ ਜਾਊਗੀ ਬਸ ਥੋੜ੍ਹੀ ਦੇਰ 'ਚ। ਠੀਕ ਹੈ, ਤੇ ਜਦੋਂ ਵੀ ਤੁਸੀਂ ਇਹ ਹੁਣ ਇਹਨੂੰ ਆਪਾਂ ਹੁਣ ਤਾਂ ਮੈਂ ਕਿਉਂਕਿ ਝੱਗ ਬਹੁਤ ਬਣੀ ਪਈ ਹੈ ਤੇ ਲੀਰਾਂ ਥੱਲੇ ਚਲੀਆਂ ਗਈਆਂ ਜ਼ਿਆਦਾ, ਝੱਗ ਤਾਂ ਉੱਤੇ ਆ ਗਈ। ਤੇ ਜਦੋਂ ਵੀ ਆਪਾਂ ਇਹਦੀ ਸਫਾਈ ਕਰਨੀ ਹੈ ਨਾ ਕਿਸੇ ਚੀਜ਼ ਦੀ, ਜਿਵੇਂ ਆਪਾਂ chimney ਸਾਫ਼ ਕਰਨੀ ਹੈ ਜਾਂ ਹੋਰ ਕੋਈ ਵੀ ਗੈਸ ਚੁੱਲ੍ਹਾ ਸਾਫ਼ ਕਰਨਾ ਹੈ, ਤੇ ਤੁਸੀਂ ਇਹਦੇ 'ਚੋਂ ਕੁਛ ਨਹੀਂ ਕਰਨਾ, ਇੱਕ ਲੀਰ ਕੱਢਣੀ ਹੈ। ਠੀਕ ਹੈ, ਲਓ ਇੱਦਾਂ ਤੇ ਤੁਸੀਂ ਸਫਾਈ ਕਰਨੀ ਹੈ ਤੇ ਮਾਰ ਲੈਣੀ ਹੈ। ਇਹ ਤੁਹਾਨੂੰ ਬਹੁਤ ਕੰਮ ਦੀ ਟਿੱਪ ਹੈ ਇਹ, ਬਹੁਤ ਮਤਲਬ ਘੋਲ ਹੀ ਨਹੀਂ ਆਉਂਦੀ ਤੁਹਾਨੂੰ ਕੰਮ ਦੀ ਕਦੇ ਵੀ। ਕਿਤੇ ਤੁਹਾਡੀ ਚਿਕਨਾਈ ਹੈ ਜਾਂ ਕੁਛ ਹੈ, ਤੁਸੀਂ ਸਾਫ਼ ਕਰਨੀ ਹੈ ਚੀਜ਼, ਇੱਦਾਂ ਇਹ 'ਤੇ ਮਾਰੋ। ਠੀਕ ਹੈ, ਤੇ ਚਮਕਾ ਲਓ ਆਪਣਾ chimney ਵਗੈਰਾ ਕੁਛ ਵੀ। ਠੀਕ ਹੈ, ਲਓ ਤੇ ਇਹਨੂੰ ਫਿਰ ਆਪਾਂ ਇਹ ਲੀਰਾਂ ਹੁਣ ਤਾਂ ਬਣਾਈਆਂ ਸੀਗੀਆਂ ਕਿਉਂਕਿ ਫਿਰ ਇਹਨੂੰ ਸਿੱਟ ਦਿਓ, ਕਿਉਂਕਿ ਜਿੱਥੇ ਚੀਕਣਾ ਹੋ ਜਾਂਦਾ ਨਾ ਇਹ, ਤੇ ਇਹਨੂੰ ਸਾਫ਼ ਕਰਨ ਦੇ ਚੱਕਰ 'ਚ ਆਪਣੀ ਬਹੁਤ ਐਨਰਜੀ ਲੱਗ ਜਾਂਦੀ ਹੈ। ਇਹਨੂੰ ਸਾਫ਼ ਕਰਨ ਦੀ ਲੋੜ ਹੀ ਨਹੀਂ, ਤੁਸੀਂ ਬਸ ਫਿਰ ਇਹਨੂੰ ਸਿੱਟ ਦੇਣਾ ਹੈ। ਜਦੋਂ ਇੱਕ ਵਾਰੀ ਤੁਸੀਂ ਇਹਨੂੰ ਵਰਤ ਲਿਆ ਤਾਂ ਛੋਟੇ ਛੋਟੇ ਪੀਸ ਆਪਾਂ ਰੱਖੇ ਸੀ ਇਹਦੇ ਵਿੱਚ। ਇਹਨੂੰ ਤੁਸੀਂ ਆਪਣੀ ਰਸੋਈ ਦੇ ਵਿੱਚ ਜਿੱਥੇ ਤੁਹਾਡਾ ਸਿੰਕ ਹੈ ਉਹਦੇ ਥੱਲੇ ਜਿਹੜੀ ਜਗ੍ਹਾ ਉੱਥੇ ਰੱਖ ਦਿਓ ਡੱਬੇ 'ਚ ਪਾ ਕੇ ਬਹੁਤ ਸਾਰੀਆਂ ਪੀਸਿਸ, ਤੇ ਜਦੋਂ ਤੁਹਾਨੂੰ ਜ਼ਰੂਰਤ ਹੈ ਉਦੋਂ ਤੁਸੀਂ ਕੱਢ ਕੇ ਦੇਖੋ। ਹੁਣ ਤੁਸੀਂ, ਮੈਂ ਅੱਜ ਚਿਮਨੀ ਸਾਫ਼ ਕੀਤੀ ਸੀ, ਪੂਰੀ ਐਨ ਲਿਸ਼ਕ ਰਹੀ ਹੈ, ਠੀਕ ਹੈ। ਬਸ ਕੁਛ ਨਹੀਂ ਕਰਨਾ, ਇੱਕ ਪੀਸ ਕੱਢਣਾ ਹੈ ਤੇ ਇੱਦਾਂ ਸਾਫ਼ ਕਰ ਦੇਣਾ, ਤੇ ਉੱਤੇ ਤੁਸੀਂ ਸੁੱਕੇ ਕੱਪੜੇ ਨਾਲ ਸਾਫ਼ ਕਰ ਦੇਣਾ ਨਾਲ ਦੀ ਨਾਲ, ਠੀਕ ਹੈ। ਲਓ ਤੇ ਨਾ ਬਸ ਫਿਰ ਇਹਨੂੰ ਸਿੱਟ ਦੇਣਾ ਆਪਾਂ ਨੂੰ। ਇਹਨੂੰ ਮਤਲਬ ਜਿਹੜਾ ਆਪਾਂ ਉਹ ਵੀ ਇੱਕ ਵੱਡਾ ਕੰਮ ਹੁੰਦਾ ਕਿ ਆਪਾਂ ਇਹਨਾਂ ਨੂੰ ਸਾਂਭ ਸਾਂਭ ਰੱਖਦੇ ਹਾਂ। ਫਿਰ ਜਿਹੜੇ ਆਪਣੀ ਰਸੋਈ ਸਫਾਈ ਵਾਲੇ ਆਹ ਏਰੀਆਜ਼ ਜਿਹੜੇ ਹੈਗੇ ਚਿਮਨੀ ਦੇ ਆਸ-ਪਾਸ ਦੇ, ਇਹ ਬਹੁਤ ਛੇਤੀ ਗੰਦੇ ਹੁੰਦੇ ਆ, ਕਿਉਂਕਿ ਚਿਮਨੀ ਚਾਹੇ ਜਿੰਨਾ ਮਰਜ਼ੀ ਧੂੰਆਂ ਖਿੱਚ ਲੇ, ਪਰ ਇੱਥੇ ਤਾਂ ਲੱਗ ਹੀ ਜਾਂਦਾ ਉਹ, ਹੈ ਨਾ। ਤੇ ਲਓ ਇੱਦਾਂ, ਠੀਕ ਹੈ। ਜਿੱਥੇ ਵੀ ਤੁਸੀਂ ਮਤਲਬ ਆਹ ਦੇਖੋ ਇੱਦਾਂ ਹੋ ਗਿਆ ਨਾ। ਤੇ ਹੁਣ ਇਹਨੂੰ ਆਪਾਂ ਕੁਛ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਸਿੱਟ ਦੇਣਾ ਤੇ ਇਹਦੇ ਵਿੱਚ ਆਪਾਂ ਹੋਰ ਪੀਸ ਪਾਈ ਜਾਣੇ।